ਦੇਖੋ ਜੀ, ਇੱਕ ਤਾਂ ਸਾਰਿਆਂ ਨੂੰ ਐਡਵਾਂਸ ਨਵੇਂ ਸਾਲ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਐਡਵਾਂਸ। ਇੱਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਤੇ ਡੀਜੀ ਸਾਹਿਬ ਦੇ ਜਿਹੜੇ ਡਾਇਰੈਕਸ਼ਨ ਹੇਠ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਨੇ ਜਿਹੜਾ ਪੂਰੇ ਸਾਲ ਦੇ ਵਿੱਚ ਲਗਭਗ ਆਪਾਂ ਗੱਲ ਕਰੀਏ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਮੁਹਿੰਮ ਹੈ, ਉਹਦੇ 'ਚ ਸਾਰਿਆਂ ਨੇ ਬੜਾ ਹੀ ਕੋਆਰਡੀਨੇਟਡ ਤਰੀਕੇ ਨਾਲ ਐਫਰਟ ਕੀਤਾ। ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜਾ ਐਕਸ਼ਨ ਹੈ ਉਹ ਲਿਆ ਸੀਗਾ, ਜਿਹਦੇ 'ਚ ਐਜ਼ ਆਫ now ਹੁਣ ਤੱਕ ਜਿਹੜੀ 792 ਜਿਹੜੀ ਐਫਆਈਆਰ ਜਿਹੜੀ ਐਨਡੀਪੀਐਸ ਐਕਟ ਤੇ ਦਰਜ ਹੋਈ ਹੈ, ਜਿਹਦੇ 'ਚ 1110 ਬੰਦੇ ਅਸੀਂ ਅਰੈਸਟ ਕੀਤੇ ਹੈਗੇ, ਜਿਹਦੇ 'ਚ ਰਿਕਵਰੀ 20 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ, 26 ਕਿਲੋ ਪੋਪੀ ਹਸਕ ਹੈਗੇ, 5 ਕਿਲੋ ਓਪੀਅਮ ਅਸੀਂ ਰਿਕਵਰ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਹੈਗੇ ਵੱਖਰੇ ਵੱਖਰੇ ਜਿਹੜੇ ਡਰੱਗਸ ਹੈ ਉਹ ਰਿਕਵਰ ਹੋਏ ਹੈਗੇ। ਲਗਭਗ 11 ਲੱਖ 83,000 ਦੀ ਜਿਹੜੀ ਹੈਗੀ ਡਰੱਗ ਮਨੀ ਇਹਦੇ 'ਚ ਰਿਕਵਰ ਕੀਤੀ। ਐਕਸਾਈਜ਼ ਐਕਟ ਦੇ ਅੰਦਰ ਵੀ ਪੁਲਿਸ ਨੇ ਚੰਗਾ ਕੰਮ ਕੀਤਾ ਹੈਗਾ, ਜਿਹਦੇ 'ਚ 378 ਐਫਆਈਆਰ ਜਿਹੜੀ ਹੈਗੀ ਪੂਰੇ ਸਾਲ ਦੇ ਵਿੱਚ ਦਰਜ ਕੀਤੀ ਗਈ ਸੀ। ਆਰਮਸ ਐਕਟ ਦੇ ਵਿੱਚ ਵੀ ਕਾਫੀ ਵਧੀਆ ਜਿਹੜਾ ਹੈਗਾ ਪਰਫਾਰਮੈਂਸ ਜ਼ਿਲ੍ਹੇ ਦੀ ਰਹੀ, ਜਿੱਥੇ ਲਗਭਗ 37 ਅਕਿਊਜ਼ਡ ਆਰਮਸ ਐਕਟ ਤੇ ਅਰੈਸਟ ਹੋਏ ਹੈਗੇ, ਜਿੱਥੇ ਲਗਭਗ 59 ਪਿਸਟਲ, ਤਿੰਨ ਦੇਸੀ ਕੱਟੇ, 72 ਮੈਗਜ਼ੀਨ, ਦੋ AK-47 ਔਰ ਤਿੰਨ ਗ੍ਰਨੇਡ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਹੈਗੇ। ਇਹਦੇ ਇਲਾਵਾ ਜਿਹੜਾ ਹੈਗਾ ਪੀਓ ਐਬਸਕੈਂਡਡ ਦੇ ਵਿੱਚ ਵੀ ਗੁਰਦਾਸਪੁਰ ਪੁਲਿਸ ਨੇ ਚੰਗਾ ਕੰਮ ਕੀਤਾ। ਇਹਦੇ 'ਚ 76 ਤੋੜੇ ਜਿਹੜੇ ਹੈਗੇ ਭਗੌੜੇ ਜਿਹੜੇ ਹੈਗੇ ਵੱਖ-ਵੱਖ ਕੇਸਿਸ ਦੇ ਜਿਹੜੇ ਹੈਗੇ ਅਰੈਸਟ ਜਿਹੜੇ ਹੈਗੇ ਕੀਤੇ ਗਏ ਸੀਗੇ। ਜਿੱਦਾਂ ਕਿ ਤੁਸੀਂ ਜਾਣਦੇ ਹੋ ਹੈਗੇ ਕਿ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜਾ ਹੈ ਪਬਲਿਕ ਦਾ ਜਿਹੜਾ ਸਹਿਯੋਗ ਵਾਸਤੇ ਜੋ ਪਬਲਿਕ ਅਵੇਅਰਨੈਸ ਜਿਹੜੀ ਕੈਂਪੇਨ ਹੈ, ਉਹ ਪੰਜਾਬ ਪੁਲਿਸ ਵੱਲੋਂ ਲਗਾਤਾਰ ਚਲਾਈ ਗਈ ਸੀਗੀ। ਇਹਦੇ 'ਚ ਸਾਂਝ ਦੇ ਨਾਲ ਮਿਲ ਕੇ ਜਿਹੜੇ ਹੈਗੇ ਵੀਡੀਸੀ, ਡਬਲਯੂਡੀਸੀ ਜਿਹੜੀ ਹੈਗੀ ਕਮੇਟੀਆਂ ਦੇ ਨਾਲ ਮਿਲ ਕੇ ਬਾਰਡਰ ਦੇ ਵਿੱਚ ਜਿਹੜਾ ਹੈਗਾ ਬਾਰਡਰ ਜਿਹੜੇ ਵਿਲੇਜੇਸ ਹੈ, ਉੱਥੇ ਜਿਹੜੇ ਹੈਗੇ ਸਾਡੇ ਵੱਲੋਂ ਅਵੇਅਰਨੈਸ ਕੈਂਪੇਨ ਸਕੂਲ ਦੇ ਵਿੱਚ ਜਿਹੜੇ ਹੈਗੇ ਚਲਾਏ ਗਏ ਸੀਗੇ। ਉਹਦੇ ਲਗਭਗ 1800 ਦੇ ਲਗਭਗ ਜਿਹੜੀ ਅਵੇਅਰਨੈਸ ਮੀਟਿੰਗਾਂ ਅਸੀਂ ਜਿਹੜੀ ਹੈਗੀ ਉਹ ਕਰਾਈ ਹੈਗੀ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਲਗਭਗ 11 ਜਿਹੜੇ ਸਮਗਲਰਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਫੋਰਫੀਟ ਕੀਤੀ ਹੈ। ਲਗਭਗ 3.5 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹ ਫੋਰਫੀਟ ਕੀਤੀ ਗਈ ਹੈਗੀ। ਲਗਭਗ 60 ਕਾਸੋ ਆਪਰੇਸ਼ਨ ਵੀ ਜਿਹੜੇ ਹੈਗੇ ਜ਼ਿਲ੍ਹੇ ਦੇ ਵਿੱਚ ਕੀਤੇ ਗਏ ਹੈਗੇ। ਜ਼ਿਲ੍ਹੇ ਦੇ ਵਿੱਚ ਲਗਭਗ 2025 ਦੇ ਵਿੱਚ ਆਪਰੇਸ਼ਨ ਸਿੰਦੂਰ, ਫਲੱਡ ਦੇ ਵਿੱਚ ਵੀ ਪੁਲਿਸ ਨੇ ਪੂਰਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਹੈਗਾ ਕੰਮ ਕੀਤਾ ਹੈਗਾ। ਇਹਦੇ 'ਚ ਮੈਂ ਤੁਹਾਨੂੰ ਐਡ ਔਨ ਵੀ ਕਰਨਾ ਚਾਹਾਂਗਾ ਕਿ ਸਾਡੇ ਵੱਲੋਂ ਟ੍ਰੈਫਿਕ ਨੂੰ ਲੈ ਕੇ ਵੀ ਕਾਫੀ ਪੁਖਤਾ ਅਰੇਂਜਮੈਂਟ ਰਹੇ ਹੈਗੇ। ਸਾਡੇ ਵੱਲੋਂ ਜਿਹੜਾ ਹੈਗਾ ਟ੍ਰੈਫਿਕ ਵਾਇਲੇਸ਼ਨਸ ਨੂੰ, ਟ੍ਰੈਫਿਕ ਡਿਸਿਪਲਿਨ ਨੂੰ, ਟ੍ਰੈਫਿਕ ਜਿਹੜੀ ਹੈਗੀ ਐਜੂਕੇਸ਼ਨ ਨੂੰ ਬਿਹਤਰ ਕਰਨ ਵਾਸਤੇ ਜਿਹੜਾ ਹੈਗਾ ਉਪਰਾਲੇ ਜਿਹੜੇ ਕੀਤੇ ਗਏ ਹੈਗੇ। ਅਜੇ ਲਗਭਗ ਇਸ ਸਾਲ ਦੇ ਵਿੱਚ 18,000 ਦੇ ਜਿਹੜੇ ਚਲਾਨ ਹੈ ਉਹ ਜਿਹੜੇ ਹੈਗੇ ਟ੍ਰੈਫਿਕ ਦੇ ਵਿੱਚ ਦਰਜ ਕੀਤੇ ਗਏ ਹੈਗੇ। ਤੋ ਲਗਾਤਾਰ ਜਿੱਦਾਂ ਕਿ ਤੁਸੀਂ ਜਾਣਦੇ ਹੈਗੇ ਕਿ ਮਾਨਯੋਗ ਸੀਐਮ ਸਾਹਿਬ ਔਰ ਡੀਜੀ ਸਾਹਿਬ ਦੇ ਜਿਹੜਾ ਲਗਾਤਾਰ ਨਿਰਦੇਸ਼ ਹੁੰਦੇ ਹੈਗੇ ਕਿ ਪਬਲਿਕ ਦੀ ਜਿਹੜੀ ਜਨ ਸੁਣਵਾਈ ਹੈ ਉਹ ਜਿਹੜੀ ਹੈਗੀ ਉਹਦੇ 'ਚ ਪ੍ਰਾਇਓਰਟੀ ਹੈਗੀ। ਤੋ ਪਬਲਿਕ ਦੀ ਜਿਹੜੀ ਸੁਣਵਾਈ ਨੂੰ ਮੁੱਖ ਨਜ਼ਰ ਰੱਖਦੇ ਹੋਏ ਪਬਲਿਕ ਕੰਪਲੇਂਟ ਲਗਭਗ 8,500 ਲਗਭਗ ਪਬਲਿਕ ਕੰਪਲੇਂਟ ਹੈ ਅਸੀਂ ਡਿਸਪੋਜ਼ ਕੀਤੀ ਗਈ ਜੀ।